ਠੀਕ ਹੈ। ਹਾਂ, ਬਾਕੀ ਜੋ ਤੁਹਾਡੀ ਖੁਸ਼ੀ ਉਹ ਲੈ ਆਓ ਜੀ, ਰਿਫਾਈਂਡ ਬਾਹਲਾ ਜ਼ਰੂਰੀ ਆ। ਹਾਂ, ਰਿਫਾਈਂਡ।
ਹੜ੍ਹਾਂ ਦੇ ਵਿੱਚ ਦਰਿਆ ਦੇ ਕੰਢੇ ਬੈਠੇ ਨੇ ਬਾਬਾ ਜੀ, ਬਾਬਾ ਜਮਨਾ ਦਾਸ ਜੀ ਦੁੰਨੇਵਾਲਾ ਵਾਲਾ ਤੇ ਬਾਬਾ ਗਿਆਨ ਦਾਸ ਜੀ ਜੱਜਲ ਵਾਲੇ ਔਰ ਬਾਬਾ ਭੀਮ ਦਾਸ ਜੀ ਮਾਹੀ ਨੰਗਲ ਵਾਲੇ।
ਦਾਲਾਂ ਲਿਆਓ। ਆਟਾ ਜੇ ਹੋਇਆ ਤਾਂ ਆਟਾ ਲਿਆਓ। ਠੀਕ ਹੈ। ਹਾਂ।
ਤੇ ਇੱਧਰ ਤੁਹਾਨੂੰ ਦਿਖਾਉਣੇ ਆ ਆਪਣੇ ਹੜ੍ਹਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਤੇ ਲੋਕ ਡੁੱਬੇ ਪਏ ਨੇ।
ਅੱਛਾ। ਕੋਈ ਨਹੀਂ, ਕੋਈ ਨਹੀਂ, ਕਰ ਲਓ।
ਬਾਬਾ ਜੀ ਦੀ ਰਹਿਨਮਾਈ ਸਦਕਾ ਸਾਰੀ ਸੰਗਤ, ਸਾਰੀਆਂ ਪਿੰਡ ਉਧਰ ਤਲਵੰਡੀ ਸਾਬੋ ਤੋਂ ਆਏ ਨੇ ਬਠਿੰਡਾ ਜ਼ਿਲ੍ਹੇ ਦੇ, ਤੇ ਉੱਥੇ ਹੀ ਪ੍ਰਸ਼ਾਦੇ ਤਿਆਰ ਕਰੇ ਨੇ। ਪ੍ਰਸ਼ਾਦੇ ਤਿਆਰ ਕਰਕੇ ਫਿਰ ਕਿਸ਼ਤੀ ਰਾਹੀਂ ਇੱਥੇ ਸੰਗਤਾਂ ਨੂੰ ਭੇਜਿਆ ਜਾਊ। ਜਿੱਥੇ ਇੱਥੇ ਇਕੱਲੇ ਇਕੱਲੇ ਮਕਾਨ ਆ, ਉੱਥੇ ਵੀ ਪ੍ਰਸ਼ਾਦੇ ਭੇਜੇ ਜਾਣਗੇ। ਤੇ ਬਾਕੀ ਸੰਗਤਾਂ ਸਾਰੀਆਂ ਨਾਲ ਪਹੁੰਚੀਆਂ ਨੇ, ਸੇਵਾਦਾਰ ਹੈ ਲੱਖੀ ਪ੍ਰਧਾਨ ਵਰਗੇ ਸਾਰੇ ਨਾਲ ਨੇ।
ਮੈਂ ਕਿਸ਼ਤੀ ਵਾਲੇ ਜਿਹੜੇ ਉਹਨਾਂ ਲੈ ਕੇ ਇੱਥੇ ਵਾਪਸ ਸੀ।
ਉਹ ਤਾਂ ਉਹ ਉਦੋਂ ਹੀ ਟੱਪ ਗਏ।
ਉਹ ਤਾਂ ਟੱਪ ਗਏ। ਨਹੀਂ ਨਹੀਂ, ਤਿੰਨ ਦੋ ਆਨੇ ਇੱਥੇ।
ਤੇ ਆ ਜਿਹੜੇ ਬੰਨ ਤੇ ਖੜੇ ਆ ਆਪਾਂ, ਇੱਧਰ ਬੰਨ ਹੈ, ਇੱਧਰ ਦਰਿਆ ਆ ਤੁਹਾਨੂੰ ਦਿਖਾ ਰਹੇ ਹਾਂ। ਤੇ ਇੱਥੋਂ ਤੁਹਾਨੂੰ ਮੈਂ ਦੱਸਿਆ ਸੀ ਵੀ ਦੋ ਕਿਲੋਮੀਟਰ ਪਾਕਿਸਤਾਨ ਦੀ ਤਾਰ ਹੈ, ਦੋ ਤੋਂ ਢਾਈ ਕਿਲੋਮੀਟਰ ਹੋ ਸਕਦੀ ਹੈ।
ਕਿੰਨੂੰ ਮੈਸੇਜ ਲਾਇਆ ਬਾਈ ਉਹ?
ਤੇ ਗਿਆਰਾਂ ਬਾਰਾਂ ਪਿੰਡਾਂ ਦੇ ਵਿੱਚ ਇੱਥੋਂ ਨੁਕਸਾਨ ਹੋ ਗਿਆ, ਗਿਆਰਾਂ ਬਾਰਾਂ ਪਿੰਡਾਂ ਦਾ। ਹੁਣ ਚੜ੍ਹਾਅ ਵਧੀ ਜਾਂਦਾ, ਸਪੀਡ ਵਧੀ ਜਾਂਦੀ ਹੈ। ਤੇ ਸਾਹਮਣੇ ਦੇਖੋ ਟਰਾਂਸਫਾਰਮ, ਉਹ ਡੁੱਬ ਚੱਲਿਆ।
ਆਹੀ ਵਿਚਾਰਿਆਂ ਦੇ ਬਕਸ ਪਿਆ ਕੋਈ ਹੱਸਣ ਹੱਸਣ।
ਪਾਣੀ ਵਾਲਾ ਤੇਜ਼ ਸੀਗਾ, ਹੁਣ ਪਾਣੀ ਘਟ ਗਿਆ।
ਪਾਣੀ ਵਧਿਆ ਮਾਰਾ ਉਹ।